ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ।
ਸ੍ਰੀ ਸ੍ਰੀ ਇੱਕ ਸੌ ਸਤਿਗੁਰੂ ਗਿਆਨਨਾਥ ਮਹਾਰਾਜ ਕੀ।
ਹਾਂਜੀ ਚੇਅਰਮੈਨ ਸਾਹਿਬ, ਅੱਜ ਜੋ ਤੁਸੀਂ ਪਿੰਡ ਘੁੱਕੇਵਾਲੀ ਪਹੁੰਚੇ ਹੋ ਤੇ ਇੱਥੇ ਮੀਟਿੰਗ ਦਾ ਕੀ ਮਕਸਦ ਹੈ?
ਹਾਂਜੀ, ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਦਾਸ Gobinda Gharindi, ਚੇਅਰਮੈਨ ਭਗਵਾਨ ਵਾਲਮੀਕਿ ਧਰਮ ਸਮਾਜ ਸੰਗਠਨ ਭਾਰਤ ਵੱਲੋਂ ਅੱਜ ਅਵਤਾਰ ਸਿੰਘ ਗੁਰੂ ਕੇ ਬਾਗ, ਜੋ ਕਿ ਚੇਅਰਮੈਨ ਐਸਸੀਬੀਸੀ ਵਿੰਗ ਤੋਂ, ਉਹਨਾਂ ਦੇ ਗ੍ਰਹਿ ਵਿਖੇ ਇੱਕ ਭਗਵਾਨ ਵਾਲਮੀਕਿ ਧਰਮ ਸਮਾਜ ਦੀ ਅਹਿਮ ਮੀਟਿੰਗ ਹੋਈ ਆ, ਜਿਸ ਵਿੱਚ ਜਥੇਬੰਦੀ ਵੱਲੋਂ ਅਹਿਮ ਮੀਟਿੰਗ ਜਥੇਬੰਦੀ ਵੱਲੋਂ ਇਹ ਨਿਯੁਕਤੀਆਂ ਕੀਤੀਆਂ ਗਈਆਂ, ਜਿਸ ਵਿੱਚ ਕੁਲਵੰਤ ਸਿੰਘ ਜੀ ਨੂੰ ਅਸੀਂ ਪਿੰਡ ਪ੍ਰਧਾਨ ਨਿਯੁਕਤ ਕਰਕੇ ਚੱਲੇ ਹਾਂ ਔਰ ਸਾਡੇ ਸੰਤ ਸਮਾਜ ਤੋਂ ਹਲਕਾ ਪ੍ਰਧਾਨ ਬਾਬਾ ਹੀਰਾ ਸਿੰਘ ਜੀ ਕਿਆਂਪੁਰ ਤੇ ਇਹਨਾਂ ਨੂੰ ਜੋ ਕਿ ਜਥੇਬੰਦੀ ਵੱਲੋਂ ਅੱਜ ਅਹੁਦੇ ਦੇ ਕੇ ਚੱਲੇ ਹਾਂ, ਜਿਸ ਵਿੱਚ ਸੋਸ਼ਲ ਮੀਡੀਆ ਤੋਂ ਚੇਅਰਮੈਨ ਦੇਵ ਰਾਇਆ ਸਾਥੀ ਜੀ ਨੂੰ ਜਥੇਬੰਦੀ ਵੱਲੋਂ ਜੋ ਵੀ ਇਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਏ, ਅਸੀਂ ਆਸ ਕਰਦੇ ਹਾਂ ਦਿਨ ਰਾਤ ਮਿਹਨਤ ਕਰਕੇ ਜੋ ਕਿ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਗੇ ਅਤੇ ਪੂਰੀ ਇਮਾਨਦਾਰੀ ਅਤੇ ਤਨਦੇਹੀ ਨਾਲ ਆਪਣੀ ਸੇਵਾ ਨਿਭਾਉਣਗੇ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਹਾਂਜੀ ਸਰਕਾਰ, ਜੋ ਤੁਹਾਨੂੰ ਵਾਲਮੀਕੀ ਸਮਾਜ ਵੱਲੋਂ ਅਹੁਦਾ ਦੇ ਕੇ ਚੱਲੇ ਆ ਵੀਰ Gobinda Gharindi ਜੀ, ਤੋ ਕੀ ਕਹਿਣਾ ਚਾਹੁੰਦੇ ਆ ਆਪਾਂ ਇਸ ਬਾਰੇ?
ਮੈਂ ਤਾਂ ਇਹੋ ਕਹਿਣਾ ਚਾਹੁੰਦਾ ਜੀ, ਜੋ ਮੈਨੂੰ ਅਹੁਦਾ ਦੇ ਕੇ ਚੱਲੇ ਆ, ਸਮਾਜ ਵਾਸਤੇ, ਸੰਗਤਾਂ ਵਾਸਤੇ, ਪਿੰਡਾਂ ਵਾਸਤੇ ਵੱਧ ਤੋਂ ਵੱਧ ਸੇਵਾ ਕਰਾਂਗੇ।
ਹਾਂਜੀ ਗੋਪੀ ਸ਼ਾਹ ਜੀ, ਜੋ ਭਗਵਾਨ ਵਾਲਮੀਕਿ ਧਰਮ ਸਮਾਜ ਸੰਗਠਨ ਪੰਜਾਬ ਭਾਰਤ ਤੋਂ ਸੰਤ ਸਮਾਜ ਤੋਂ ਚੇਅਰਮੈਨ ਆ, ਜੋ ਅੱਜ ਮੀਟਿੰਗ ਲਾ ਕੇ ਚੱਲੇ, ਆਪਾਂ ਕੀ ਕਹਿਣਾ ਚਾਹੁੰਦੇ ਆ?
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਸਾਡੇ ਬਹੁਤ ਸਤਿਕਾਰਯੋਗ ਕਿਆਂਪੁਰ ਤੋਂ ਆਪਣੇ ਹੀਰੇ ਸ਼ਾਹ ਜੀ ਗੱਦੀ ਦੇ ਬਿਰਾਜਮਾਨ, ਸਾਡੇ ਮਾਨਯੋਗ, ਉਹਨਾਂ ਨੂੰ ਸੇਵਾ ਕਰਨ ਦਾ ਇੱਕ ਸੱਚੇ ਪਾਤਸ਼ਾਹ ਨੇ ਅਹੁਦਾ ਬਖਸ਼ਿਆ। ਆਪਣੀ ਸੰਤ ਸਮਾਜ ਦੀ, ਆਪਣੀ ਸੰਗਤਾਂ ਦੀ ਸੇਵਾ ਕਰਕੇ ਆਪਣਾ ਸੇਵਾ ਤੇ ਸਿਮਰਨ ਪਾ ਸਕਦੇ, ਪੂਰੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਪੁਗਤਾਵਾਂਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ ਪ੍ਰਧਾਨ ਸਾਹਿਬ, ਜੋ ਵਾਲਮੀਕੀ ਸਮਾਜ ਵੱਲੋਂ ਤੁਹਾਨੂੰ ਅਹੁਦਾ ਨਿਵਾਜਿਆ ਗਿਆ ਹੈ, ਕੀ ਕਹਿਣਾ ਚਾਹੁੰਦੇ ਜੀ?
ਭਗਵਾਨ ਵਾਲਮੀਕੀ ਦੀ ਜੈ ਹੋ। ਸਾਨੂੰ ਪ੍ਰਧਾਨ ਸਾਹਿਬ ਨੇ ਜੋ ਵੀ ਅਹੁਦਾ ਦਿੱਤਾ ਵਾ, ਬਹੁਤ ਸਤਿਕਾਰ ਕਰਦੇ ਇਹਨਾਂ ਦਾ, ਸਾਡੇ ਪਿੰਡ ਆਏ ਆ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਜੋ ਵੀ ਸਾਨੂੰ ਸੇਵਾ ਲਾਉਣਗੇ, ਆਪਾਂ ਪਿੰਡ ਦੀ ਪੂਰੀ ਇਮਾਨਦਾਰੀ ਨਾਲ ਸੇਵਾ ਕਰਾਂਗੇ।